ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਹੁਸ਼ਿਆਰਪੁਰ, ਛੱਬੀ ਜਨਵਰੀ। ਮਾਨਯੋਗ ਸ਼੍ਰੀ ਸੁਰਿੰਦਰ ਲਾਂਬਾ ਆਈਪੀਐਸ, ਸੀਨੀਅਰ ਪੁਲਿਸ ਕਪਤਾਨ ਹੁਸ਼ਿਆਰਪੁਰ ਸ਼੍ਰੀ ਵੱਲੋਂ ਦਿੱਤੇ ਗਏ ਦਿਸ਼ਾ ਨਿਰਦੇਸ਼ਾਂ ਤੇ ਸ਼੍ਰੀ ਸਰਬਜੀਤ ਸਿੰਘ ਪੀਪੀਐਸ, ਪੁਲਿਸ ਕਪਤਾਨ ਹੁਸ਼ਿਆਰਪੁਰ ਦੀ ਰਹਿਨੁਮਾਈ ਹੇਠ ਨਸ਼ੀਲੀਆਂ ਵਸਤੂਆਂ ਦੀ ਸਮਗਲਿੰਗ ਕਰਨ ਵਾਲੇ ਵਿਅਕਤੀਆਂ ਦੇ ਖਿਲਾਫ ਮੁਹਿੰਮ ਸ਼ੁਰੂ ਕੀਤੀ ਗਈ ਹੈ। ਇਸ ਤਹਿਤ ਸ਼੍ਰੀ ਪਰਮਿੰਦਰ ਸਿੰਘ, ਉਪ ਪੁਲਿਸ ਕਪਤਾਨ ਤਫਤੀਸ਼ ਹੁਸ਼ਿਆਰਪੁਰ ਦੇ ਨਿਸ਼ਾ ਦਿਸ਼ਾ ਨਿਰਦੇਸ਼ਾਂ ਦੀ ਪਾਲਣਾ ਕਰਦੇ ਹੋਏ ਐਸਆਈ ਜਗਜੀਤ ਸਿੰਘ, ਥਾਣਾ ਮੁਖੀ ਮੈਟੀਆਨਾ ਨੇ ਆਪਣੀ ਪੁਲਿਸ ਪਾਰਟੀ ਸਮੇਤ ਗਸ਼ਤ ਦੌਰਾਨ ਜਗ੍ਹਾ ਜਗ੍ਹਾ ਤੇ ਨਾਕਾਬੰਦੀ ਕੀਤੀ ਹੋਈ ਹੈ, ਜਿੱਥੇ ਐਸਆਈ ਸਤਨਾਮ ਸਿੰਘ, ਚੌਂਕੀ ਇੰਚਾਰਜ ਅਨਹੋਣਾ ਨੇ ਅ- ਅਜਨੋਹਾ ਨੇ ਆਪਣੀ ਪੁਲਿਸ ਪਾਰਟੀ ਸਮੇਤ ਪਿੰਡ ਕਾਰੀ ਸਾਰੀ ਨੂੰ ਜਾਂਦੇ ਰੋਡ ਤੇ ਇੱਕ ਵਿਅਕਤੀ ਦੀ ਤਲਾਸ਼ੀ ਲੈਣ ਉਪਰੰਤ ਉਸ ਕੋਲੋਂ ਇੱਕ ਸੌ ਵੀਹ ਗ੍ਰਾਮ ਨਸ਼ੀਲਾ ਪਾਊਡਰ ਬਰਾਮਦ ਕੀਤਾ, ਜਿਸ ਦੀ ਪਛਾਣ ਰਾਕੇਸ਼ ਭੈਰੋ ਪੁੱਤਰ ਕਿਸਾ ਕਿਸ਼ਨ ਕੁਮਾਰ ਵਾਸੀ ਸਾਰੀ ਥਾਣਾ ਮੈਟੀਆਨਾ ਵਜੋਂ ਹੋਈ ਹੈ। ਇਹ ਦੋਸ਼ੀ ਪਹਿਲਾਂ ਵੀ ਕਈ ਮੁਕੱਦਮਿਆਂ ਵਿੱਚ ਲੋੜੀਂਦਾ ਸੀ। ਇਸ ਉੱਪਰ ਬਣਦੀ ਧਾਰਾ ਲਾ ਕੇ ਪਰਚਾ ਦਰਜ ਕਰ ਲਿਆ ਗਿਆ ਹੈ। ਪੱਤਰਕਾਰ ਸੰਜੀਵ ਕੁਮਾਰ।
ਜੀ ਸਰ ਜੀ, ਸਭ ਤੋਂ ਪਹਿਲਾਂ ਤੁਹਾਨੂੰ ਸਤਿ ਸ੍ਰੀ ਅਕਾਲ। ਸਾਡੇ ਚੈਨਲ ਤੇ ਤੁਸੀਂ ਰੂਬਰੂ ਹੋਣ ਲੱਗੇ ਹੋ। ਮੈਂ ਅੱਜ ਦੇ ਜਾਣਕਾਰੀ ਇਹ ਲੈਣਾ ਚਾਹੁੰਦਾ ਕਿ ਜਿਹੜੇ ਤੁਸੀਂ ਅੱਜ ਦੋ ਮੁਲਜ਼ਮ ਫੜੇ ਆ, ਇਹ ਕਿਹਦੇ ਸੰਬੰਧ 'ਚ ਫੜੇ ਆ, ਕਿੱਥੋਂ ਕਿੱਥੋਂ ਫੜੇ ਨੇ, ਔਰ ਕੀ ਕੀ ਬਰਾਮਦ ਹੋਇਆ? ਹਾਂਜੀ।
ਇਹ ਨਾ ਅਹ, ਮਿਤੀ ਤੇਈ ਇੱਕ ਚੌਵੀ ਨੂੰ ਅਹ, ਸਾਡੇ ਐਸਆਈ ਸਤਨਾਮ ਸਿੰਘ, ਇੰਚਾਰਜ ਚੌਕੀ ਅਜਨੋਹਾ, ਭੈੜੇ ਪੁਰਸ਼ਾਂ ਦੀ ਤਲਾਸ਼ ਗਸ਼ਤ ਤੇ ਸੀ, ਜਿੱਥੇ ਇਹਨਾਂ ਨੂੰ ਤੇਈ ਤਰੀਕ ਨੂੰ ਸੰਦੀਪ ਸਿੰਘ ਪੁੱਤਰ ਸਨ of Tarsem Singh ਵਾਸੀ ਪਿੰਡ ਮਾਨਾ ਇਹਨਾਂ ਨੇ ਅਰੈਸਟ ਕੀਤਾ। ਅਰੈਸਟ ਕਰਕੇ ਉਹਦੇ ਤੋਂ ਇੱਕ ਸੌ ਦਸ ਗ੍ਰਾਮ ਨਸ਼ੀਲਾ ਪਾਊਡਰ ਬਰਾਮਦ ਹੋਇਆ, ਜਿਹਦੀ ਫਰਦਰ ਪੁੱਛਗਿੱਛ ਕੀਤੀ ਗਈ ਤੇ ਉਹਨੇ ਰਿਮਾਂਡ ਲੈ ਕੇ ਫਰਦਰ ਪੁੱਛਗਿੱਛ ਕਰਕੇ ਕੀਤੀ ਗਈ, ਜਿੱਥੋਂ ਉਹਨੇ ਇਨਕਸ਼ਾਫ ਕੀਤਾ ਵੀ ਇਹ ਜਿਹੜਾ ਜੋ ਵੀ ਇਹ ਅਹ, ਕੰਮ ਕਾਰ ਕਰਦਾ ਹੈ, ਲਿਆਉਂਦਾ ਹੈ ਨਸ਼ੀਲਾ ਪਾਊਡਰ ਵਗੈਰਾ, ਇਹ ਰਕੇਸ਼ ਕੁਮਾਰ ਉਰਫ ਭੋਰੇ ਪੁੱਤਰ ਕਿਸ਼ਨ ਕੁਮਾਰ ਵਾਸੀ ਸਾਰੀ ਤੋਂ ਲੈ ਕੇ ਆਉਂਦਾ ਥਾਣਾ ਮੇਟੀਆਂ। ਜੋ ਕੱਲ ਚੌਵੀ ਇੱਕ ਨੂੰ ਸਤਨਾਮ ਸਿੰਘ ਫਿਰ ਆਪਣੀ ਪੈਟਰੋਲਿੰਗ ਪਾਰਟੀ ਦੇ ਨਾਲ ਭੈੜੇ ਪੁਰਸ਼ਾਂ ਦੀ ਤਲਾਸ਼ 'ਚ ਸੀ, ਜਿਹਨੂੰ ਇਹ ਸਾਰੀ ਰੋਡ ਦੇ ਉੱਤੇ ਰਕੇਸ਼ ਕੁਮਾਰ ਜਿਹੜਾ ਲਾਕੀ ਹੋਇਆ, ਅਹ ਜਿੱਥੇ ਇਹਨੂੰ ਅਹ, ਸਾਥੀ ਮੁਲਾਜ਼ਮਾਂ ਦੇ ਨਾਲ ਕਾਬੂ ਕੀਤਾ ਗਿਆ। ਕਾਬੂ ਕਰਕੇ ਪੁੱਛਗਿੱਛ ਕੀਤੀ ਤਾਂ ਇਹਦੀ ਤਲਾਸ਼ੀ ਲਈ, ਜਿਸ ਤੋਂ ਇਹਦੇ ਇੱਕ ਸੌ ਵੀਹ ਗ੍ਰਾਮ ਨਸ਼ੀਲਾ ਪਾਊਡਰ ਬਰਾਮਦ ਕੀਤਾ ਗਿਆ ਤੇ ਬਰਾਮਦ ਕਰਕੇ ਇਹਦੀ ਅਰੈਸਟ ਪਾਈ ਗਈ। ਇਹਨੂੰ ਅੱਜ ਹੁਣ ਕੋਰਟ 'ਚ ਪੇਸ਼ ਕਰਾਂਗੇ, ਜਿਹਦੀ ਸਾਬਕਾ ਚੈੱਕ ਕੀਤੇ ਗਏ ਹਾਲਾਤ, ਜਿਹਦੇ ਤੇ ਅੱਠ ਮੁਕੱਦਮੇ ਪਹਿਲਾਂ ਹੀ ਬਾਈ ਕਾਰਡ ਪਚਾਸੀ ਡਰੱਗ ਦੇ ਆਲਰੇਡੀ ਨਾਰਕੋਟਿਕ ਦੇ ਦਰਜ ਆ ਤੇ ਇਹਦੀ ਫਰਦਰ ਹੁਣ ਇਹਦੇ ਵੀ ਬੈਕਵਰਡ ਫਾਰਵਰਡ ਲਿੰਕ ਦੇਖੇ ਜਾਣਗੇ ਵੀ ਇਹ ਕਿੱਥੋਂ ਲਿਆਉਂਦਾ ਆ, ਕਿੱਥੇ ਵੇਚਦਾ ਆ, ਤਾਂ ਜੋ ਇਹ ਡਰੱਗ ਦੀ ਲਾਹਨਤ ਤੇ ਨੱਥ ਪਾਈ ਜਾ ਸਕੇ।
ਹੁਣ ਤੇ ਧਾਰਾ ਤਾਂ ਇਹ ਕਿਹੜੀ ਕਿਹੜੀ ਧਾਰਾ ਲਾਈਆਂ ਅੱਜ ਇਹਦੇ ਉੱਤੇ?
ਇਹਦੇ ਤੇ ਬਾਈਕਾਟ ਪਚਾਸੀ ਦਾ ਮੁਕੱਦਮਾ ਦਿੱਤਾ ਹੈ, ਜਿਹੜਾ ਸਾਡਾ ਐਨਡੀਪੀਐਸ ਇਹਦੇ ਉੱਤੇ ਲੱਗਦਾ ਆ ਨਸ਼ੀਲੇ ਪਦਾਰਥ ਦੇ ਉੱਤੇ, ਉਹ ਬਾਈਕਾਟ ਪਚਾਸੀ ਦਾ ਇਹਦੇ ਉੱਤੇ ਪਰਚਾ ਦਿੱਤਾ।
ਰਿਮਾਂਡ ਦੇ ਬਾਅਦ ਵਿੱਚ ਵਾਪਸ ਲੈ ਕੇ ਇਹਨੂੰ ਆਉਂਗੇ ਪੁੱਛ ਕੇ ਦੁਬਾਰਾ ਨੂੰ?
ਹਾਂ ਹਾਂ ਬਿਲਕੁਲ ਬਿਲਕੁਲ, ਇਹਨੂੰ ਲਿਆਂਦਾ ਜਾਊਗਾ, ਫਰਦਰ ਪ੍ਰੋਪਰ ਪੁੱਛਗਿੱਛ ਕੀਤੀ ਜਾਊਗੀ, ਸਾਰਾ ਡਿਟੇਲ ਚ ਪੁੱਛਗਿੱਛ ਕੀਤੀ ਜਾਊਗੀ।
ਜਿਹੜਾ ਦੂਸਰਾ ਦੋਸ਼ੀ ਫੜਿਆ ਜੀ, ਉਹਦੇ ਬਾਰੇ ਜਾਣਕਾਰੀ ਦਿਓ ਸਾਨੂੰ।
ਰਕੇਸ਼ ਅਹ, ਜਿਹੜਾ ਦੂਸਰਾ ਆ ਉਹ ਸੰਦੀਪ ਆ। ਸੰਦੀਪ ਵੀ ਅਹ, ਇਹਦੇ ਨਾਲ ਹੀ ਡਰੱਗ ਦਾ ਕਰਦਾ ਕਾਰੋਬਾਰ। ਉਹਨੂੰ ਉਹਦੀ ਪੁੱਛਗਿੱਛ ਤੇ ਹੀ ਇਹ ਨੋਮੀਨੇਟ ਹੋਇਆ ਸੀ ਉਸ ਮੁਕੱਦਮੇ 'ਚ ਤੇ ਇੱਥੇ ਵੱਖਰਾ ਪਰਚਾ ਵੀ ਦਿੱਤਾ ਗਿਆ ਜਿਹੜੀ ਇਹਦੇ ਕੋਲ ਬਰਾਮਦਗੀ ਹੋਈ।
ਤੇ ਇੱਥੇ ਧਾਰਾ ਕਿਹੜੀ ਲਾਈ ਹੋਣੀ?
ਇੱਥੇ ਬਾਈਕਾਟ ਪਚਾਸੀ, ਉੱਤੇ ਵੀ ਬਾਈਕਾਟ ਪਚਾਸੀ ਦਾ।
ਦੁਬਾਰਾ ਲੈ ਕੇ ਆਉਂਗਾ ਅਦਾਲਤ ਵਿੱਚ ਪੇਸ਼ ਰਿਮਾਂਡ ਤੇ?
ਹਾਂ ਹਾਂ ਬਿਲਕੁਲ ਬਿਲਕੁਲ।
ਠੀਕ ਹੈ ਸਰ, thank you, ਬਹੁਤ ਧੰਨਵਾਦ।